ਕੋਆਪਰੇਟਿਵ ਸੁਸਾਇਟੀ ਚਨਾਰਥਲ ਕਲਾ ਦੀ ਚੋਣ ਦਾ ਮਾਮਲਾ ਹੋਰ ਗਰਮਾ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਦੇ ਦੋਸ਼ ਹੇਠਾਂ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੇ ਸਮਰਥਕਾਂ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ, ਜਿਸ ਦੇ ਰੋਸ ਵਜੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਅੱਗੇ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਆਮ ਆਦਮੀ ਪਾਰਟੀ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਨ ਦੇ ਨਾਲ-ਨਾਲ ਦਰਜ ਕੀਤੇ ਗਏ ਇਸ ਪਰਚੇ ਨੂੰ ਰੱਦ ਕਰਨ ਦੀ ਮੰਗ ਵੀ ਕੀਤੀ ਗਈ।
ਜਿਹੜਾ ਪ੍ਰੋਟੈਸਟ ਹੈ, ਤੁਸੀਂ ਤੁਹਾਨੂੰ ਪਤਾ ਹੀ ਹੈ, ਕੋਆਪਰੇਟਿਵ ਸੁਸਾਇਟੀ ਚਨਾਰਥਲ ਕਲਾਂ ਦੀ ਜਿਹੜੀ ਗੈਰ ਰਸਮੀ ਗੈਰ ਕਾਨੂੰਨੀ ਚੋਣ ਹੋਈ ਸੀ, ਉਹਦੇ ਸਬੰਧ ਦੇ ਵਿੱਚ ਜਿਹੜਾ ਲੋਕਾਂ ਦਾ ਰੋਸ ਸੀ, ਉਸ ਦਿਨ ਜਿੱਦਣ ਚੋਣ ਹੋ ਰਹੀ ਸੀ, ਉਸ ਦਿਨ ਲੋਕਾਂ ਦਾ ਬਹੁਤ ਵੱਡਾ ਰੋਸ ਸੀ।
ਨੌਕਰੀ ਤੋਂ ਬਰਖਾਸਤ ਕਰ ਦੇਣਗੇ, ਤੁਹਾਡੀ ਪਰਿਵਾਰ ਤੇ ਰੋਕ ਲਗਾ ਦੇ। ਔਰ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਹਾਡਾ ਜੋ ਲੀਡਰ ਆ, ਇਹ ਪਹਿਲੀ ਚੋਣ ਹੋਈ ਆ ਔਰ ਇਹਦੇ ਵਿੱਚ ਧੱਕਾ ਹੋਇਆ ਸ਼ਾਇਦ ਚੰਡੀਗੜ੍ਹ ਤੋਂ ਮੈਨੂੰ ਲੱਗਦਾ ਇੱਕ ਦੋ ਗੱਡੀ ਦਾ ਜਿਹੜਾ ਫਰਜ਼ੀ ਪਰੇਡ ਹੋਣਾ, ਤੁਹਾਡੇ ਵਿੱਚ ਜਦੋਜਹਿਦ ਹੋ ਗਿਆ।
ਧਰਨਾ ਮਾਰਿਆ ਲੋਕਾਂ ਨੇ ਔਰ ਉਹਨਾਂ ਨੇ ਉਸ ਧਰਨੇ ਦੇ ਵਿੱਚ, ਪੀਸਫੁਲ ਧਰਨੇ ਦੇ ਵਿੱਚ ਆਪਣਾ ਪ੍ਰੋਟੈਸਟ ਜ਼ਾਹਰ ਕੀਤਾ।
ਸਭ ਤੋਂ ਪਹਿਲਾਂ ਨਾਗਰਾ ਸਾਹਿਬ ਲਈ ਤਾੜੀਆਂ ਮਾਰ ਦਿਓ ਜ਼ੋਰ ਕਿਉਂਕਿ ਆਪਾਂ ਨੂੰ ਵੀ ਹੌਸਲਾ ਮਿਲਦਾ, ਇਹੀ ਹੁੰਦਾ ਲੋਕਾਂ ਦਾ ਲੀਡਰ।
ਉਸ ਵੇਲੇ ਪੁਲਿਸ ਦਾ ਜੋ ਰਵੱਈਆ ਸੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ।
ਐਮਐਲਏ ਬਣਨਾ ਸੌਖਾ, ਲੋਕਾਂ ਲਈ ਖੜਨਾ ਬਹੁਤ ਔਖਾ।
ਔਰ ਉਸ ਤੋਂ ਬਾਅਦ ਜਦੋਂ ਕਿ ਉੱਥੇ ਸਾਰਿਆਂ ਨਾਲ ਸਮਝੌਤਾ ਕਰਕੇ ਪ੍ਰਸ਼ਾਸਨ ਨੇ ਧਰਨਾ ਚੁਕਾਇਆ ਤੇ ਇੱਕ ਉਸ ਤੋਂ ਬਾਅਦ ਪਤਾ ਲੱਗਦਾ ਕਿ ਪਰਚਾ ਦਰਜ ਕਰ ਦਿੱਤਾ ਆ ਛੇ ਵਿਅਕਤੀਆਂ ਦੇ ਉੱਤੇ, ਜਿਹੜੇ ਕਿ ਉਸ ਵੇਲੇ ਕੁਛ ਵੀ ਉਹਦੇ ਉਸ ਧਰਨੇ ਦੇ ਵਿੱਚ ਵੀ ਨਹੀਂ ਸੀ।
ਅੱਜ ਕੁਝ ਲੋਕ ਗੱਲਾਂ ਕਰਦੇ ਨੇ, ਧੱਕਾ ਹੋਇਆ ਜੀ, ਪਹਿਲਾਂ ਵੀ ਕਿਹਾ ਉਹ ਭਾਈ ਧੱਕਾ ਕਰਿਆ ਜੇ ਤਾਂ ਤੁਹਾਡਾ ਤੁਹਾਡੇ ਐਮਐਲਏ ਨੇ ਜਾਂ ਤੁਹਾਡੇ ਲੀਡਰ ਨੇ ਪਤਾ ਨਹੀਂ ਕਿੰਨਾ ਕੁ ਸਾਥ ਦਿੱਤਾ। ਉਦੋਂ ਧੱਕਾ ਨਹੀਂ ਹੋਇਆ, ਜਿਹੜੀ ਫਿਰ ਕੋਈ ਕਮੀ ਸੀ ਉਹ ਤਾਂ ਪਿੱਛੇ ਹਟਿਆ।
ਉਹਨਾਂ ਦੇ ਉੱਤੇ ਸਿਆਸੀ ਦਬਾਅ ਥੱਲੇ, ਲੋਕਲ ਐਮਐਲਏ ਦੇ ਦਬਾਅ ਥੱਲੇ ਉਹ ਪਰਚਾ ਦਰਜ ਕੀਤਾ ਗਿਆ।
ਸਾਡੇ ਲੋਕਾਂ ਦੇ ਪਿੱਛੇ ਰੂਪ ਬਣਾ ਸਕਦੇ ਲੋਕਾਂ ਦੀ ਸੁਸਾਇਟੀ ਆ। ਜਿਹੜੇ ਲੋਕ ਇੱਥੇ ਬੈਠੇ ਨੇ, ਕਿਸੇ ਦੀ ਕੋਈ ਕਮੀ ਨਹੀਂ, ਉਹ ਸਰਬਸੰਮਤੀ ਹੁੰਦੀ ਸੀ, ਪਿਛਲੇ ਸਮੇਂ ਤੋਂ ਹੁੰਦੀ ਆ ਰਹੀ ਆ।
ਵੀਹ ਪੱਚੀ ਵਿਅਕਤੀ ਨਾਮਲੂਮ ਦੱਸੇ ਗਏ। ਉਹ ਪਰਚਾ ਦਰਜ ਕੀਤਾ ਕਿ ਸਰਕਾਰੀ ਮੁਲਾਜ਼ਮ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ।
ਪਰ ਇਹਨਾਂ ਨੇ ਇਹ ਗਲਤ ਬਾਜੀ ਔਰ ਇਸ ਚੀਜ਼ ਦਾ ਜਵਾਬ ਤੁਸੀਂ ਮੂੰਹ ਤੋੜ ਜਵਾਬ ਦਿੱਤਾ, ਤੁਸੀਂ ਵਧਾਈ ਦੇ ਪਾਤਰ ਹੋ, ਕਿਉਂਕਿ ਇਹ ਪਹਿਲੀ ਇਲੈਕਸ਼ਨ ਜੋ ਸਰਕਾਰ ਦੀ ਇਹ ਚੋਣ ਹੋ ਰਹੀ ਸੀਗੀ।
ਪੁਲਿਸ ਦੇ ਕੋਲ ਸਾਰੀਆਂ ਵੀਡੀਓ ਨੇ, ਪੁਲਿਸ ਦੇ ਕੋਲ ਸਾਰਾ ਰਿਕਾਰਡ ਹੈ ਔਰ ਉਹਦੇ ਵਿੱਚ ਨਾ ਕੋਈ ਉਹਦੇ ਦਫ਼ਤਰ ਦੇ ਵਿੱਚ ਐਂਟਰ ਕੀਤਾ, ਨਾ ਕਿਸੇ ਨੇ ਉਹਨੂੰ ਕੁਝ ਕਿਹਾ, ਨਾ ਕੋਈ ਗੱਲ ਹੋਈ।
ਹੁਣ ਅੱਗੇ ਅੱਗੇ ਹੋਰ ਚੋਣਾਂ ਹੋਣੀਆਂ, ਬਲਾਕ ਸਰਪੰਚੀਆਂ, ਸਰਪੰਚੀਆਂ ਦੀਆਂ, ਹੋਰ ਸੁਸਾਇਟੀਆਂ ਦੀਆਂ, ਐਵੇਂ ਹੀ ਤਕੜੇ ਹੋ ਕੇ ਆਪਾਂ ਜਵਾਬ ਦਈਏ।
ਇੱਕ ਪ੍ਰਾਈਵੇਟ ਵਿਅਕਤੀ ਦੀ ਗੱਡੀ ਜਿਹੜੀ ਰੋਕੀ ਕਿਸੇ, ਜਿਹੜੀ ਜਿਹੜੇ ਜਿਹੜਾ ਕਿ ਗਾਲਾਂ ਕੱਢ ਕੇ ਭੱਜ ਰਿਹਾ ਸੀ, ਉਸ ਪ੍ਰਾਈਵੇਟ ਵਿਅਕਤੀ ਦੀ ਜਦੋਂ ਕੁਝ ਲੋਕਾਂ ਨੇ ਗੱਡੀ ਰੋਕਣ ਦੀ ਕੋਸ਼ਿਸ਼, ਉਹ ਗੱਡੀ ਉੱਤੋਂ ਦੀ ਚੜਾ ਕੇ ਲੋਕਾਂ ਦੇ ਉੱਥੋਂ ਗੱਡੀ ਲੈ ਗਿਆ, ਭਜਾ ਕੇ ਲੈ ਗਿਆ।
ਅੱਗੇ ਇਹਨਾਂ ਨੂੰ ਸਰਕਾਰ ਨੂੰ ਪਤਾ ਚੱਲ ਚੁੱਕਿਆ ਕਿ ਜੇ ਅਸੀਂ ਧੱਕਾ ਕਰਾਂਗੇ ਤਾਂ ਇਹ ਇਲੈਕਸ਼ਨ ਦੇ ਜੋ ਵਰਕਰ ਨੇ ਕਾਂਗਰਸ ਦੇ, ਕਾਂਗਰਸ ਦੇ ਲੀਡਰ ਨੇ, ਇਹਨਾਂ ਨੇ ਧੱਕੇਸ਼ਾਹੀ ਨਹੀਂ ਚੱਲਣ ਦੇਣੀ।
ਔਰ ਸੈਕਟਰੀ ਨੇ, ਜਿਹੜਾ ਕਿ ਜਿਹੜਾ ਸੁਸਾਇਟੀ ਦਾ ਸੈਕਟਰੀ ਹੈ, ਉਹਦੇ ਤੇ ਦਬਾਅ ਪਾ ਕੇ ਔਰ ਉਹਦੇ ਤੇ ਇੱਕ ਉਹਦੇ ਕੋਲੋਂ ਪਰਚਾ ਦਰਜ ਕਰਾਇਆ ਕਿ ਮੇਰੀ ਡਿਊਟੀ ਦੇ ਵਿੱਚ ਮੈਨੂੰ ਵਿਘਨ ਪਾ ਕੇ ਤੇ ਮੇਰੇ ਨਾਲ ਉਹਨਾਂ ਨੇ ਬਦਸਲੂਕੀ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੇਰੇ ਤੋਂ ਰਜਿਸਟਰ ਖੋਹਣ ਦੀ ਨੀਅਤ ਨਾਲ ਆਏ ਸੀ।
ਆਪਾਂ ਆਪਣੇ ਚੇਅਰਮੈਨ ਸ੍ਰੀ ਰਾਮਨਾਥ ਵੀਰ ਆਪਣੇ ਨਾਲ ਹੀ ਦੁਕਾਨ ਤੇ ਖੜਾ, ਆਪਾਂ ਵੀ ਹੁਣ ਉਹਨਾਂ ਦੇ ਨਾਲ ਐਵੇਂ ਹੀ ਬਣ ਕੇ ਖੜੀਏ ਤਾਂ ਕਿ ਆਪਾਂ ਇਹ ਧੱਕੇਸ਼ਾਹੀ ਬੰਦ ਕਰ ਦਈਏ। ਸੋ ਇੰਨੇ ਹੀ ਗੱਲਾਂ ਕਰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਥੇ ਪੁੱਛਣਾ ਚਾਹੁੰਦਾ, ਨਾ ਤੁਹਾਡੇ ਦਫ਼ਤਰ ਗਏ, ਜੇ ਤੂੰ ਪ੍ਰਾਈਵੇਟ ਵਿਅਕਤੀ ਦੀ ਗੱਡੀ ਦੇ ਵਿੱਚ ਪਤਾ ਨਹੀਂ ਬੈਠਾ ਸੀ ਕਿ ਨਹੀਂ ਬੈਠਾ ਸੀ, ਜੇ ਬੈਠਾ ਵੀ ਸੀਗਾ ਤੇ ਉਸ ਉਹ ਜਿਹੜਾ ਪ੍ਰਾਈਵੇਟ, ਨਾ ਤੇਰੀ ਸਰਕਾਰੀ ਗੱਡੀ ਨਾ ਪ੍ਰਾਈਵੇਟ ਗੱਡੀ, ਨਾ ਤੈਨੂੰ ਕੁਝ ਕਿਹਾ, ਨਾ ਤੇਰੀ ਡਿਊਟੀ 'ਚ ਵਿਘਨ ਪਾਇਆ, ਤੇ ਫਿਰ ਤੁਹਾਡੇ ਇਹ ਜਿਹੜੀ ਧਾਰਾ ਜਿਹਨੂੰ ਪਹਿਲਾਂ ਤਿੰਨ ਸੌ ਤਰਵੰਜਾ ਕਹਿੰਦੇ ਸੀ, ਹੁਣ ਇੱਕ ਸੌ ਬੱਤੀ ਕਹਿੰਦੇ ਨੇ, ਉਹ ਲਗਾ ਕੇ ਜਾਣ ਕੇ ਲੋਕਾਂ ਨੂੰ ਡਰਾਉਣ ਲਈ ਤਾਂ ਕਿ ਉਹਨਾਂ ਦੀਆਂ ਜ਼ਮਾਨਤਾਂ ਥਾਣੇ ਨਾ ਹੋ ਸਕਣ।
ਸੋ ਇਸ ਕਰਕੇ ਇਹ ਜਿਹੜਾ ਝੂਠਾ ਪਰਚਾ ਦਰਜ ਕੀਤਾ ਸਾਨੂੰ ਡਰਾਉਣ ਲਈ, ਸਾਨੂੰ ਧਮਕਾਉਣ ਲਈ, ਸਾਡੀ ਆਵਾਜ਼ ਨੂੰ ਦਬਾਉਣ ਲਈ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਧਰਨਾ ਉਹਦੇ ਖਿਲਾਫ ਹੈ। ਅੱਜ ਐਸਐਸਪੀ ਫਤਿਹਗੜ੍ਹ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਬੇਨਤੀ ਕਰਕੇ ਆਵਾਂਗੇ ਕਿ ਇਹ ਜਿਹੜਾ ਝੂਠਾ ਪਰਚਾ ਇੱਕ ਅਫਸਰ ਨੇ ਆਪਣੀ ਇੱਕ ਹੈਂਕੜਪੁਣਾ ਦਿਖਾਉਣ ਦੇ ਲਈ ਧੱਕੇ ਨਾਲ ਕਿਸੇ ਕੋਲੋਂ ਕਰਵਾਇਆ ਆ, ਇਸ ਪਰਚੇ ਦੇ ਝੂਠਾ ਆ, ਤੱਥਾਂ ਤੇ ਆਧਾਰਿਤ ਨਹੀਂ ਹੈਗਾ ਔਰ ਗੈਰ ਕਾਨੂੰਨੀ ਹੈ। ਇਸ ਪਰਚੇ ਨੂੰ ਕੈਂਸਲ ਕੀਤਾ ਜਾਵੇ। ਜਿਹੜੀ ਸਾਡੀ ਕੋਆਪਰੇਟਿਵ ਸੁਸਾਇਟੀ ਦੀ ਲੜਾਈ ਹੈ, ਉਹ ਲੜਾਈ ਉਦਾਂ ਹੀ ਬਦਸਤੂਰ ਜਾਰੀ ਰਹੂਗੀ। ਪੁਲਿਸ ਆਪਣਾ ਉਸ ਲੜਾਈ ਦੇ ਵਿੱਚ ਇਸ ਪਰਚੇ ਨੂੰ ਦਰਜ ਕਰਕੇ ਸਾਨੂੰ ਧਮਕਾਉਣਾ ਚਾਹੁੰਦੀ ਹੈ। ਅਸੀਂ ਪਹਿਲਾਂ ਹੀ ਕਹਿੰਦੇ ਆਂ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸਵਾਏ ਹੋਏ। ਅੱਜ ਦੇਖ ਲਓ, ਜਿੰਨੇ ਉਸ ਧਰਨੇ 'ਚ ਲੋਕ ਸੀ, ਉਹਦੇ ਨਾਲ ਦੂਣ ਸਵਾਏ ਲੋਕ ਅੱਜ ਇੱਥੇ ਇੱਥੇ ਧਰਨੇ ਦੇ ਵਿੱਚ ਆਏ ਨੇ। ਔਰ ਸਭ ਤੋਂ ਮਾੜੀ ਗੱਲ ਕਿ ਉਸ ਵੇਲੇ ਡੀਐਸਪੀ ਤੇ ਮੂਲੇਪੁਰ ਪੁਲਿਸ ਇੱਕ ਗਰੀਬ ਵਿਅਕਤੀ ਜਿਹੜਾ ਮਾਈਕ ਲੈ ਕੇ ਆ ਰਿਹਾ ਸੀ, ਰਸਤੇ ਦੇ ਵਿੱਚੋਂ ਉਹਦਾ ਮਾਈਕ ਖੋਹ ਕੇ ਲੈ ਗਏ। ਮਾਈਕ ਲੱਗਿਆ ਵੀ ਨਹੀਂਗਾ, ਮਾਈਕ 'ਚ ਬੋਲੇ ਵੀ ਨਹੀਂਗੇ, ਉਹਦਾ ਰਸਤੇ 'ਚੋਂ ਮਾਈਕ ਖੋਹ ਕੇ ਲੈ ਗਏ। ਅਜੇ ਤੱਕ ਉਹਨੂੰ ਮਾਈਕ ਵੀ ਨਹੀਂ ਦੇ ਰਹੇ। ਭਾਈ, ਜੇ ਕੋਈ ਤੁਹਾਨੂੰ ਹੋਰ ਮਾਈਕ ਚਾਹੀਦਾ ਤਾਂ ਅੱਜ ਅਸੀਂ ਦੋ ਲੈ ਕੇ ਆਏ ਹਾਂ।
ਮੈਂ ਸਾਹਿਬ, ਇਹ ਕਿਹਦੀ ਕਿਹਦੀ ਦੇ ਦਰਖਾਸਤ ਤੇ ਪਰਚਾ ਦਰਜ ਹੋਇਆ, ਕਿੰਨੇ ਬੰਦਿਆਂ ਤੇ ਹੋਇਆ ਜੀ?
ਇਹ ਤਰਨਵੀਰ ਸਿੰਘ ਸੈਕਟਰੀ ਜਿਹੜਾ ਕੋਆਪਰੇਟਿਵ ਸੁਸਾਇਟੀ ਹੈ, ਉਹਦੀ ਦਰਖਾਸਤ ਤੇ ਦਰਜ ਹੋਇਆ, ਛੇ ਬੰਦਿਆਂ ਤੇ ਦਰਜ ਹੋਇਆ ਔਰ ਵੀਹ ਪੱਚੀ ਅਣਪਛਾਤੇ ਜਿਹੜੇ ਹੈਗੇ ਨੇ, ਨਾਮਾਲੂਮ ਜਿਹੜੇ ਨੇ, ਉਹਦੇ ਵਿੱਚ ਲਿਖਿਆ ਗਿਆ। ਜਦੋਂ ਤੁਸੀਂ ਐਫ ਆਈ ਆਰ ਪੜ੍ਹੋਗੇ ਤਾਂ ਤੁਹਾਨੂੰ ਸਮਝ ਲੱਗ ਜੂਗੀ ਕਿ ਕਿਸੇ ਦਫ਼ਤਰ ਦੇ ਵਿੱਚ ਕੋਈ ਵਿਘਨ ਨਹੀਂ ਪਿਆ, ਕਿਸੇ ਹੋਰ ਜਗ੍ਹਾ ਤੇ ਵਿਘਨ ਨਹੀਂ ਪਿਆ, ਔਰ ਉਹ ਆਪਣੀ ਲੈਂਗੁਏਜ 'ਚ ਹੀ ਕਹਿ ਰਿਹਾ ਹੈ ਕਿ ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ।